ਇੱਕ ਪਿਤਾ ਦੇ ਵੱਲੋਂ ਆਪਣੀ ਹੀ ਧੀ ਦਾ ਘਰ ਉਜਾੜ ਕੇ ਰੱਖ ਦਿੱਤਾ ਹੈ। ਸਹੁਰੇ ਦੇ ਵੱਲੋਂ ਆਪਣੇ ਹੀ ਜਵਾਈ ਦਾ ਕਤਲ ਕਰ ਦਿੱਤਾ ਗਿਆ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਜਵਾਈ ਦੇ ਉੱਤੇ ਹਮਲਾ ਕੀਤਾ ਗਿਆ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਅਸਲ ਦੇ ਵਿੱਚ ਦੱਸ ਦਈਏ ਕਿ ਮਾਮਲਾ ਜਿਹੜਾ ਸੰਗਰੂਰ ਤੋਂ ਸਾਹਮਣੇ ਆਇਆ ਹੈ, ਜਿੱਥੇ ਧੀ ਦੀ ਲਵ ਮੈਰਿਜ ਤੋਂ ਪਿਤਾ ਖਫਾ ਸੀ, ਜਿਸ ਦੇ ਚੱਲਦਿਆਂ ਉਸ ਦੇ ਵੱਲੋਂ ਆਪਣੇ ਹੀ ਜਵਾਈ ਦਾ ਕਤਲ ਕਰ ਦਿੱਤਾ ਗਿਆ, ਆਪਣੀ ਹੀ ਧੀ ਦਾ ਘਰ ਉਜਾੜ ਕੇ ਰੱਖ ਦਿੱਤਾ। ਦੱਸ ਦਈਏ ਕਿ ਇਹ ਜਾਣਕਾਰੀ ਮਿਲ ਰਹੀ ਹੈ ਕਿ ਸੰਗਰੂਰ ਦੇ ਵਿੱਚ ਇਹ ਘਟਨਾ ਜਿਹੜੀ ਵਾਪਰੀ ਹੈ, ਲਹਿਰਾ ਗਾਗਾ ਦਾ ਇਹ ਮਾਮਲਾ ਹੈ। ਧੀ ਦੇ ਪ੍ਰੇਮ ਵਿਆਹ ਤੋਂ ਨਾਰਾਜ਼ ਸੀ ਪਿਤਾ। ਪੁਲਿਸ ਨੇ ਕਾਤਲ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ, ਲੇਕਿਨ ਤਿੰਨ ਦੀ ਭਾਲ ਹਜੇ ਜਾਰੀ ਹੈ। ਮ੍ਰਿਤਕ ਦੀ ਪਹਿਚਾਣ 27 ਸਾਲਾ ਗੁਰਦੀਪ ਵਜੋਂ ਹੋਈ ਹੈ। 3 ਸਾਲ ਪਹਿਲਾਂ ਮ੍ਰਿਤਕ ਨੇ ਪਿੰਡ ਦੀ ਕੁੜੀ ਦੇ ਨਾਲ ਹੀ ਲਵ ਮੈਰਿਜ ਕਰਵਾਈ ਸੀ ਤੇ ਹੁਣ ਦੇਰ ਸ਼ਾਮ ਮ੍ਰਿਤਕ ਗੁਰਦੀਪ ਸਿੰਘ ਆਪਣੇ ਭਰਾ ਦੇ ਨਾਲ ਠੇਕੇ ਤੇ ਗਿਆ ਸੀ, ਸ਼ਰਾਬ ਵਾਲੇ ਠੇਕੇ ਤੇ ਗਿਆ, ਜਿੱਥੇ ਸਹੁਰਾ ਪਹਿਲਾਂ ਹੀ ਆਪਣੇ ਦੋਸਤਾਂ ਦੇ ਨਾਲ ਬੈਠਾ ਸੀ। ਫਿਰ ਸਹੁਰੇ ਦੇ ਵੱਲੋਂ ਆਪਣੇ ਜਵਾਈ ਨੂੰ ਲਲਕਾਰਿਆ ਜਾਂਦਾ ਹੈ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਮੌਤ ਦੇ ਘਾਟ ਉਤਾਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਦੱਸ ਦਈਏ ਕਿ ਸੰਗਰੂਰ ਦੇ ਲਹਿਰਾ ਗਾਗਾ ਦੇ ਵਿੱਚ ਸਹੁਰੇ ਨੇ ਜਵਾਈ ਦਾ ਕਤਲ ਕਰ ਦਿੱਤਾ ਹੈ। ਪੁਲਿਸ ਨੇ ਮਾਮਲਾ ਦਰਜ ਕੀਤਾ ਹੈ। ਪੁਲਿਸ ਦੇ ਅਨੁਸਾਰ ਮ੍ਰਿਤਕ ਅਤੇ ਆਰੋਪੀ ਇੱਕੋ ਪਿੰਡ ਦੇ ਰਹਿਣ ਵਾਲੇ ਨੇ। ਇੱਥੇ ਪੁਲਿਸ ਦੇ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਪਿੰਡ ਭਾਈਕੇ ਪਿਸ਼ੋਰ ਨੇੜੇ ਠੇਕੇ ਤੇ ਕੋਈ ਝਗੜਾ ਹੋਇਆ ਸੀ। ਮੌਕੇ ਤੇ ਜਾ ਕੇ ਦੇਖਿਆ ਤਾਂ ਗੁਰਦੀਪ ਸਿੰਘ ਵਾਸੀ ਭਾਈਕੇ ਕਸੋਂ ਮ੍ਰਿਤਕ ਹਾਲਤ ਦੇ ਵਿੱਚ ਪਾਇਆ ਗਿਆ। ਪਿੰਡ ਭਾਈਕੇ ਪਿਸ਼ੋਰ ਦੇ ਹੀ ਆਰੋਪੀ ਗੁਰਜੰਟ ਸਿੰਘ ਨੂੰ ਕਤਲ ਦੇ ਆਰੋਪ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਇੱਕੋ ਪਿੰਡ ਦੇ ਰਹਿਣ ਵਾਲੇ ਸਨ, ਸਹੁਰਾ ਤੇ ਜਵਾਈ ਸਨ। ਇਸ ਦੀ ਧੀ ਦੇ ਵੱਲੋਂ ਵਿਆਹ ਕਰਵਾਇਆ ਗਿਆ ਸੀ, ਲਵ ਮੈਰਿਜ ਕਰਵਾਈ ਗਈ, ਯਾਨੀ ਕਿ ਜਿਹੜਾ ਮ੍ਰਿਤਕ ਸੀ 3 ਸਾਲ ਪਹਿਲਾਂ ਉਸ ਦੇ ਵੱਲੋਂ ਵਿਆਹ ਜਿਹੜਾ ਕਰਵਾਇਆ ਜਾਂਦਾ ਪਿੰਡ ਦੀ ਕੁੜੀ ਦੇ ਨਾਲ ਹੀ। ਉਸ ਦਾ ਪਿਤਾ ਖਫਾ ਚੱਲ ਰਿਹਾ ਸੀ ਲਵ ਮੈਰਿਜ ਤੋਂ, ਜਿਸ ਦੇ ਚੱਲਦਿਆਂ ਪਿਤਾ ਦੇ ਵੱਲੋਂ ਜਿਹੜਾ ਆਪਣੇ ਹੀ ਧੀ ਦਾ ਘਰ ਉਜਾੜ ਕੇ ਰੱਖ ਦਿੱਤਾ ਗਿਆ। ਸਹੁਰੇ ਨੇ ਆਪਣੇ ਹੀ ਜਵਾਈ ਦਾ ਕਤਲ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਕੁਹਾੜੀ ਦੇ ਨਾਲ ਵਾਰ ਕਰ ਕਰਕੇ ਆਪਣੇ ਹੀ ਜਵਾਈ ਦਾ ਕਤਲ ਕਰ ਦਿੱਤਾ। ਪੁਲਿਸ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਤੁਸੀਂ ਖੁਦ ਸੁਣੋ।
ਇਹ ਜੀ ਕੱਲ 27/9/24 ਨੂੰ ਦੇਰ ਰਾਤ ਸੂਚਨਾ ਮਿਲੀ ਸੀ ਕਿ ਭਾਈ ਕੀ ਪਿਸ਼ੌਰ ਠੇਕੇ ਤੇ ਕੋਈ ਝਗੜਾ ਹੋ ਗਿਆ ਹੈ ਤੇ ਉੱਥੇ ਕੋਈ ਵਿਅਕਤੀ ਗੰਭੀਰ ਹਾਲਤ ਦੇ ਵਿੱਚ ਪਿਆ ਹੈ, ਜਿਸ ਤੇ ਮੁੱਖ ਅਫਸਰ ਥਾਣਾ ਲਹਿਰਾ ਉੱਥੇ ਪਹੁੰਚੇ, ਅਸੀਂ ਵੀ ਉੱਥੇ ਪਹੁੰਚੇ, ਜਾ ਕੇ ਦੇਖਿਆ ਕਿ ਉੱਥੇ ਗੁਰਦੀਪ ਸਿੰਘ ਏਲੀਅਸ ਘੋਗੜ ਸਨ of ਨਾਇਬ ਸਿੰਘ, ਪਿੰਡ ਭਾਈ ਕੀ ਪਿਸ਼ੌਰ, ਇਹ ਮ੍ਰਿਤਕ ਹਾਲਤ ਦੇ ਵਿੱਚ ਪਿਆ ਸੀ। ਤੇ ਉਸ ਤੋਂ ਬਾਅਦ ਤਫਤੀਸ਼ ਕੀਤੀ ਤਾਂ ਪਤਾ ਲੱਗਿਆ ਕਿ ਇਸ ਦਾ ਜਿਹੜਾ ਕਤਲ ਹੈ ਗੁਰਜੰਟ ਸਿੰਘ ਸਨ of Mukand Singh ਵਾਸੀ ਭਾਈ ਕੀ ਪਿਸ਼ੌਰ ਇਹਨੇ ਕੀਤਾ ਹੈ। ਗੁਰਜੰਟ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹਦੇ ਨਾਲ ਇਹਦੇ ਹੋਰ ਸਾਥੀ ਸੀ, ਉਹਨਾਂ ਬਾਰੇ ਪਤਾ ਕੀਤਾ ਜਾ ਰਿਹਾ ਹੈ।
ਸਰ, ਇਹਨਾਂ ਦਾ ਰਿਸ਼ਤਾ ਕੀ ਸੀ ਜਿਹਨੇ ਮਾਰ, ਕਿਉਂ ਮਾਰਿਆ ਗਿਆ?
ਜੀ, ਇਹਨਾਂ ਦੀ ਪਰਿਵਾਰਕ ਆਪਸੀ ਰੰਜਿਸ਼ਬਾਜੀ ਚੱਲਦੀ ਸੀ ਜੀ, ਆਪਸ 'ਚ ਸਹੁਰਾ ਤੇ ਜਵਾਈ ਸਨ ਤੇ ਸਹੁਰੇ ਨੇ ਜਵਾਈ ਦਾ ਕਤਲ ਕੀਤਾ ਜੀ।
ਰੀਜ਼ਨ ਕੀ ਸੀ? ਹੁਣ ਅਗਲੀ ਕਾਰਵਾਈ ਕੀ ਹੈ? ਕਿੰਨੇ ਗ੍ਰਿਫਤਾਰ ਕਰ ਲਏ?
ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਜੀ, ਬਾਕੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ।